NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਸੁਖਦੇਵ ਸ਼ਰਮਾ, ਮੈਂ ਸਲੋਹ ਰੋਡ ਤੇ ਮੇਰੇ ਬੇਟੇ ਦੀ ਮੋਬਾਈਲ ਦੀ ਦੁਕਾਨ ਹੈ ਤੇ ਮੈਂ ਰੋਜ਼ ਸਵੇਰ ਨੂੰ ਦੁਕਾਨ ਖੋਲ੍ਹਦਾ। ਜਿਸ ਟਾਈਮ ਮੈਂ ਸਵੇਰੇ ਅੱਜ 7 ਕੁ ਵਜੇ ਦੁਕਾਨ ਖੋਲ੍ਹੀ, 6:45 ਵਜੇ, ਤੇ ਬਾਹਰੋਂ ਬਿਲਕੁਲ ਸਭ ਕੁਝ ਨੋਰਮਲ ਸੀਗਾ। ਜਿੱਦਾਂ ਮੈਂ ਸ਼ਟਰ ਚੱਕਿਆ ਤੇ ਅੰਦਰੋਂ ਮਤਲਬ ਸਭ ਕੁਝ ਸੜਿਆ ਹੋਇਆ ਸੀ, ਬਿਲਕੁਲ ਦੁਕਾਨ ਕਾਲੀ ਹੋਈ ਸੀਗੀ। ਤੇ ਜਿਹਦੇ ਵਿੱਚ ਮਤਲਬ ਏਸੀ ਬਿਲਕੁਲ ਖਤਮ ਹੋ ਗਿਆ, ਕੈਮਰੇ ਬਿਲਕੁਲ ਖਤਮ ਹੋ ਗਏ ਤੇ ਲਾਈਟ ਕਾਫੀ ਖਤਮ ਹੋ ਗਈ, ਫਿਟਿੰਗ ਕਾਫੀ ਸੜ ਗਈ ਹੈ ਤੇ ਮਤਲਬ ਬਾਕੀ ਸਾਰਾ ਹੀ ਸਮਾਨ ਕਾਲਾ ਸੀਗਾ, ਬਿਲਕੁਲ ਧੂੰਆਂ ਫਿਰਿਆ ਹੋਇਆ ਸੀਗਾ ਤੇ ਬਾਹਰ ਕੋਈ ਸਿਮਟਨ ਨਹੀਂ ਸੀਗਾ। ਤੇ ਹੁਣ ਅੱਗ ਲੱਗਣ ਦਾ ਕਾਰਨ ਕੀ ਹੈ, ਕੋਈ ਸਮਝ ਨਹੀਂ ਲੱਗੀ ਕੋਈ ਵੀ, ਕਿਉਂਕਿ ਰਾਤ ਨੂੰ ਅਸੀਂ ਜਾਂਦੇ ਹੋਏ ਲਾਈਟ, ਮੇਨ ਸੁੱਚ ਵਗੈਰਾ ਸਭ ਕੁਝ ਬੰਦ ਕਰਕੇ ਜਾਂਦੇ ਆ। ਤੇ ਕਿਆ ਕਾਰਨ ਹੋਇਆ, ਕੁਝ ਨਹੀਂ ਪਤਾ। ਬਾਕੀ ਅਗਰ ਜਿਹੜੀ ਲੋਸ ਦੀ ਗੱਲ ਹੈ, ਦੇਖੋ ਘੱਟ ਤੋਂ ਘੱਟ 1.5-2 ਲੱਖ ਦਾ ਲੋਸ ਤੇ ਹੈਗਾ ਹੀ ਹੈ, ਕਿਉਂਕਿ ਏਸੀ ਵੀ ਲਗਾਉਣਾ ਪੈਣਾ, ਕੈਮਰੇ ਵੀ ਲਗਾਉਣੇ ਪੈਣੇ ਆ, ਮੇਨ ਡੋਰ ਜਿਹੜੇ ਆ ਮਤਲਬ ਦੋਨੋਂ ਇਹ ਟੁੱਟੇ ਆ, ਫਿਟਿੰਗ ਦੁਬਾਰਾ ਹੋਣੀ ਹੈ, ਲਾਈਟ ਦੁਬਾਰਾ ਲਗਾਉਣੀਆਂ ਪੈਣੀਆਂ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਮਤਲਬ ਨੀਅਰ ਅਬਾਊਟ 1.5-2 ਲੱਖ ਆਪਾਂ ਕਹਿ ਸਕਦੇ ਹਾਂ ਮਤਲਬ, ਤੇ ਬਾਕੀ ਤਾਂ ਲਗਾ ਕੇ ਪਤਾ ਲੱਗਣਾ ਹੈਗਾ। ਜਿੱਦਾਂ ਹੁਣ ਮਤਲਬ ਹੁਣ ਪਲਾਈ ਲੈ ਗਿਆ, ਮੈਕਾ ਲੈ ਗਿਆ, ਇਲੈਕਟ੍ਰੀਸ਼ੀਅਨ ਲੱਗਾ ਹੋਇਆ, ਫਿਰ ਜਿਹੜੇ ਮੇਨ ਡੋਰ ਹੈ ਉਹ ਵੀ ਚੇਂਜ ਹੋਣੇ ਆ।
ਫਾਇਰ ਸਟੇਸ਼ਨ ਤਾਂ ਨਹੀਂ ਲੋੜ ਪਈ ਜਦੋਂ?
ਹਾਂਜੀ।
ਬੁਲਾਇਆ, ਫਾਇਰ ਸਟੇਸ਼ਨ ਵੀ ਬੁਲਾਇਆ ਅੱਗ ਬੁਝਾਉਣ ਵਾਸਤੇ?
ਨਹੀਂ ਜੀ। ਨਹੀਂ, ਉਹ ਜਦੋਂ ਜਿਸ ਟਾਈਮ ਮੈਂ ਸਵੇਰੇ ਆਇਆ, ਅੱਗ ਬੁਝ ਚੁੱਕੀ ਸੀਗੀ। ਫਾਇਰ ਬ੍ਰਿਗੇਡ ਦੀ ਤਾਂ ਲੋੜ ਪੈਂਦੀ ਨਾ, ਜੇ ਸਾਨੂੰ ਪਤਾ ਲੱਗਦਾ ਕਿ ਬਾਹਰੋਂ ਸਿਮਟਨ ਹੈ ਕੋਈ ਨਹੀਂ ਸੀ, ਬਾਹਰੋਂ ਬਿਲਕੁਲ ਸ਼ਟਰ ਸਾਫ਼ ਹੈ, ਉਹ ਤੁਸੀਂ ਹੁਣ ਵੀ ਦੇਖ ਸਕਦੇ ਆ। ਠੀਕ ਹੈ ਨਾ, ਮਤਲਬ ਜੋ ਕੁਝ ਵੀ ਅੰਦਰ ਅੰਦਰ ਹੋਇਆ। ਬਾਕੀ ਸਾਡੀ ਮਤਲਬ ਕਿਸਮਤ ਚੰਗੀ ਸੀ ਕਿ ਬਾਕੀ ਸਮਾਨ ਨੂੰ ਅੱਗ ਨਹੀਂ ਪਈ, ਕਿਉਂਕਿ ਹਾਂਜੀ, ਕਾਫੀ ਹੱਦ ਤੱਕ ਬਚਾਅ ਹੋ ਗਿਆ। ਅਸੀਂ ਤਾਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਵੀ ਉਹਨੇ ਸਾਨੂੰ ਫਿਰ ਵੀ ਕਾਫੀ ਹੱਦ ਤੱਕ ਬਚਾ ਲਿਆ ਜੀ। ਬਾਕੀ ਨੁਕਸਾਨ ਤੇ ਹੋਇਆ ਹੀ ਹੈ, ਉਹ ਤਾਂ ਤੁਸੀਂ ਵੀ ਦੇਖਿਆ। ਹੁਣ ਤਾਂ ਦੁਕਾਨ ਬਹੁਤ ਚੰਗੀ ਹਾਲਤ ਵਿੱਚ ਹੈ। ਸਵੇਰੇ ਤਾਂ ਜੇ ਤੁਸੀਂ ਸਵੇਰੇ ਆਉਂਦੇ, ਬਹੁਤ ਜ਼ਿਆਦਾ ਹੀ ਅੱਜ ਦਾ ਕਾਲਾ ਰੰਗ ਹੈ ਨਾ। ਹਾਂਜੀ।
ਬੜੇ ਸਮੇਂ ਤੋਂ ਲਟਕ ਰਹੀ ਰੇਲਵੇ ਰੋਡ ਨਵਾਂਸ਼ਹਿਰ ਦੇ ਮਾਮਲੇ ਨੂੰ ਲੈ ਕੇ ਨਵਾਂਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਇੱਕ ਵਿਸ਼ੇਸ਼ ਬੈਠਕ ਜੈਨ ਉਪਾਸਰਾ ਰੇਲਵੇ ਰੋਡ NawanShahr ਵਿਖੇ ਕੀਤੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰਾਂ ਨੇ ਹਿੱਸਾ ਲਿਆ। ਇਸ ਬੈਠਕ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਗਿਆ ਕਿ ਰੇਲਵੇ ਰੋਡ ਦੇ ਮਾਮਲੇ ਨੂੰ ਲੈ ਕੇ 23 ਸਤੰਬਰ ਦਿਨ ਮੰਗਲਵਾਰ ਨੂੰ ਸਵੇਰੇ 9 ਵਜੇ ਤੋਂ 12 ਵਜੇ ਤੱਕ NawanShahr ਬੰਦ ਕਰਕੇ ਚੰਡੀਗੜ੍ਹ ਚੌਂਕ ਵਿੱਚ ਰੋਸ ਧਰਨਾ ਦਿੱਤਾ ਜਾਵੇਗਾ ਅਤੇ ਇਸ ਤੋਂ ਉਪਰੰਤ ਮੁੱਖ ਮੰਤਰੀ ਪੰਜਾਬ ਦੇ ਨਾਮ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਰਾਹੀਂ ਇੱਕ ਮੰਗ ਪੱਤਰ ਵੀ ਭੇਜਿਆ ਜਾਵੇਗਾ। ਆਓ ਦੇਖਦੇ ਹਾਂ ਇਸ ਸੰਬੰਧੀ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇਹ ਮੀਟਿੰਗ ਜੀ ਅਸੀਂ ਰੇਲਵੇ ਰੋਡ ਦੇ ਜਿਹੜਾ ਰੋਡ ਦੇ ਹਾਲਾਤ ਆ, ਉਹਨਾਂ ਨੂੰ ਦੇਖ ਕੇ ਉਹਦੇ ਸੰਬੰਧੀ ਅਸੀਂ ਇੱਕ ਆਪਸ 'ਚ ਸਾਰੇ ਦੁਕਾਨਦਾਰ ਭਰਾਵਾਂ ਨੇ, ਅਸੀਂ ਐਕਚੁਅਲੀ NawanShahr ਸਾਰੇ ਵਪਾਰ ਮੰਡਲ ਨੂੰ ਇੱਥੇ ਸੱਦਿਆ ਸੀਗਾ ਵੀ ਸਾਰਾ ਵਪਾਰ ਮੰਡਲ ਆਵੇ, ਕਿਉਂਕਿ ਇਕੱਲਾ ਇਹ ਰੇਲਵੇ ਰੋਡ ਦਾ ਮਸਲਾ ਨਹੀਂ ਹੈਗਾ, ਸਾਰੇ ਨਵੇਂ ਸ਼ਹਿਰ ਦਾ ਮਸਲਾ ਹੈ, ਕਿਉਂਕਿ ਕਿਸੇ ਨਾ ਕਿਸੇ ਤਰੀਕੇ 'ਚ ਰੇਲਵੇ ਰੋਡ ਤੇ ਹਰ ਬੰਦੇ ਨੂੰ ਆਉਣਾ ਪੈਂਦਾ, ਕੋਈ ਸਮਾਨ ਲੈਣ ਕਿਸੇ ਤਰ੍ਹਾਂ ਵੀ ਉਹਨੂੰ ਆਉਣਾ ਪੈਂਦਾ। ਅਸੀਂ ਉਸ ਸੰਬੰਧੀ ਵੀ ਮੀਟਿੰਗ ਰੱਖੀ ਸੀ। ਸਾਨੂੰ ਜਿੱਦਾਂ ਲੋਲੀਪੌਪ ਅਸੀਂ ਬਹੁਤ ਖਾਂਦਿਆਂ ਨੂੰ ਬਹੁਤ ਟਾਈਮ ਹੋ ਗਿਆ, ਸਾਨੂੰ ਸਾਲਾਂ ਹੀ ਨਿਕਲ ਗਏ ਆ। ਇਹ ਸੜਕ ਬਣਨ ਲੱਗੀ ਜੀ, ਟੈਂਡਰ ਪਾਸ ਹੋ ਗਿਆ ਜੀ, ਆਹ ਹੋ ਗਿਆ ਜੀ, ਇਹ ਹੋ ਗਿਆ ਜੀ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦਾ ਸੜਕ ਬਣਨੀ ਕਦੋਂ ਆ, ਕਿਸ ਬੰਦੇ ਨੇ ਟੈਂਡਰ ਲਿਆ। ਸਾਨੂੰ ਉਸ ਬੰਦੇ ਦਾ ਨਾਮ ਜਦ ਕੀਤਾ ਜਾਵੇ, ਕਿਸ ਬੰਦੇ ਨੇ ਟੈਂਡਰ ਲਿਆ, ਉਹ ਸਾਨੂੰ ਕਲੀਅਰ ਕੀਤਾ ਜਾਵੇ, ਉਹ ਸਾਡੇ ਨਾਲ ਮਿਲ ਕੇ ਮੀਟਿੰਗ ਕਰਕੇ ਜਾਵੇ। ਨਹੀਂ ਤਾਂ ਅਸੀਂ ਮੰਗਲਵਾਰ ਨੂੰ 9 ਤੋਂ 12 ਬਾਜ਼ਾਰ ਬੰਦ ਰੱਖਾਂਗੇ, ਪਲੱਸ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਆਪਾਂ ਆਪਣਾ ਰੋਸ ਮੁਜ਼ਾਹਰਾ ਜਿਹੜਾ ਕਰਾਂਗੇ। ਅਸੀਂ ਰੋਸ ਮੁਜ਼ਾਹਰਾ, ਅਸੀਂ ਕਿਸੇ ਨੂੰ ਪਰੇਸ਼ਾਨੀ ਦੇਣਾ ਨਹੀਂ ਸੀ ਚਾਹੁੰਦੇ, ਪਰ ਅਸੀਂ ਇਹ ਦੇਖ ਲਿਆ ਵੀ ਇਹਦਾ ਕੋਈ ਹੱਲ ਹੈ ਨਹੀਂ। ਅਸੀਂ ਚੰਡੀਗੜ੍ਹ ਚੌਂਕ ਨੂੰ ਜਾਮ ਕਰਾਂਗੇ, ਬੰਦ ਕਰਾਂਗੇ ਉੱਥੇ। ਜੇ ਤਾਂ ਤਦ ਵੀ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਪ੍ਰੋਟੈਸਟ ਨੂੰ ਤੇਜ਼ ਕੀਤਾ ਜਾਊਗਾ। ਉਹ ਜਿਸ ਤਰ੍ਹਾਂ ਵੀ ਹੋਇਆ, ਆਪਾਂ ਸਾਰੇ ਸਹਿਮਤੀ ਨਾਲ ਉਹਨੂੰ ਤੇਜ਼ ਕੀਤਾ ਜਾਊਗਾ, ਕਿਸ ਤਰ੍ਹਾਂ ਵੀ ਹੋ ਸਕਦਾ।
ਤੇ ਲੋਲੀਪੌਪ ਤੁਹਾਨੂੰ ਪਤਾ ਹੀ ਆ। ਹੁਣ ਇਹ ਜਿਹੜੀ ਇੱਕ ਪਾਈਪਿੰਗ ਜਿਹੜੀ ਚੱਲਦੀ ਪਈ ਹੈ, ਪਾਈਪਿੰਗ ਟੁੱਟੀ ਹੋਈ ਹੈ। 5-6 ਦਿਨ ਤੋਂ ਕੋਈ ਵੀ ਪੁੱਛਣ ਤੱਕ ਨਹੀਂ ਆਇਆ ਵੀ ਕਾਹਦੀ ਪਾਈਪਿੰਗ ਲੀਕੇਜ ਆ। ਜਿੰਨਾ ਬਰਸਾਤ ਦਾ ਪਾਣੀ ਸੀ, ਉਸ ਤੋਂ ਵੱਧ ਪਾਣੀ ਹੁਣ ਇਸ ਵੇਲੇ ਖੜਾ ਹੈ। ਕੀ ਮਤਲਬ ਇਸ ਚੀਜ਼ ਦਾ? ਕੋਈ ਪੁੱਛਣ ਨਹੀਂ ਆ ਰਿਹਾ। ਕੀ ਮਤਲਬ ਇਹਦਾ? ਇਹ ਸਾਰੇ ਜਿਹੜੀ ਪੋਲਿਟਿਕਸ ਆ ਨਾ, ਪੋਲਿਟਿਕਸ ਆਪਣੇ ਘਰਾਂ ਤੱਕ ਰੱਖ ਕੇ ਇੱਥੇ ਇਨਸਾਨੀਅਤ ਦੇ ਨਾਤੇ ਸਾਡੇ ਕੋਲ ਇਕੱਠੇ ਹੋਵੋ, ਤਾਂ ਕਿ ਆਪਾਂ ਕੋਈ ਆਪਣੇ ਸ਼ਹਿਰ ਦਾ ਦੁਕਾਨਦਾਰਾਂ ਦਾ ਹੱਲ ਕਰ ਲਈਏ। ਦੁਕਾਨਾਂ ਬੰਦ ਹੋ ਰਹੀਆਂ, ਉਹਦਾ ਕੀ ਫਾਇਦਾ ਉਹਦਾ? ਦੁਕਾਨਾਂ ਤਾਂ ਬੰਦ ਹੀ, ਫਿਰ ਅਸੀਂ ਵੀ 4 ਘੰਟੇ ਅਸੀਂ ਬੰਦ ਕਰਦੇ, ਕੰਮ ਕਰਦੇ ਹੈ ਨਹੀਂ, ਅਸੀਂ ਬੰਦ ਕਰ ਦਿੰਦੇ ਹਾਂ। ਪਿਛਲੀ ਵਾਰ ਵੀ ਆਪਾਂ ਡੀਸੀ ਸਾਹਿਬ ਨੂੰ ਚਾਬੀਆਂ ਦੇਣ ਗਏ ਸੀਗੇ, ਫਿਰ ਇਸ ਵਾਰ ਫਿਰ ਡੀਸੀ ਸਾਹਿਬ ਨੂੰ ਚਾਬੀਆਂ ਦੇ ਦਾਂਗੇ ਵੀ ਕੰਮ ਕਰਦੇ ਹੈ ਨਹੀਂ, ਤੁਸੀਂ ਰੱਖ ਲਓ ਚਾਬੀਆਂ, ਅਸੀਂ ਕੀ ਕਰਨਾ, ਸਾਨੂੰ ਤਾਂ ਖਰਚੇ ਹੀ ਪੈਂਦੇ ਆ, ਖਰਚੇ ਹੀ ਵੱਧ ਜਾਣਗੇ ਸਾਡਾ। ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੀਡੀਆ ਵਾਲੇ ਜਿਹੜੇ ਆਏ ਆ, ਇਹ ਸਾਡੀ ਗੱਲ ਜਿਹੜੀ ਆ ਸੀਐਮ ਸਾਹਿਬ ਤੱਕ ਪਹੁੰਚਾਈ ਜਾਵੇ। ਇੱਕ ਰੇਲਵੇ ਰੋਡ ਦਾ ਮੁੱਦਾ, ਜਦੋਂ ਸੀਐਮ ਸਾਹਿਬ ਨੂੰ ਅਰਜ਼ੀ ਆ ਵੀ ਜਦੋਂ ਤੁਸੀਂ ਕਿਤੇ ਜਾਂਦੇ ਆ, ਕੋਈ ਟੈਂਡਰ ਪਾਸ ਨਹੀਂ ਹੁੰਦਾ, ਰਾਤੋਂ ਰਾਤ ਸੜਕ ਬਣ ਜਾਂਦੀ ਹੈ, ਇੱਥੇ ਕੀ ਪ੍ਰੋਬਲਮ ਹੈ? ਇਹਦੀ ਪ੍ਰੋਬਲਮ ਸਾਨੂੰ ਦੱਸ ਦਿਓ ਕੀ ਹੈਗਾ ਵੀ ਟੈਂਡਰ ਕਿਉਂ ਨਹੀਂ ਪਾਸ ਹੁੰਦਾ। ਤੁਸੀਂ ਨਹੀਂ ਪਾਸ ਕਰਦੇ ਤਾਂ ਸਾਨੂੰ ਦੱਸ ਦਿਓ, ਸਾਡੇ ਕੋਲ ਸੰਸਥਾਵਾਂ ਹੈਗੀਆਂ ਸੜਕ ਬਣਾਉਣ ਨੂੰ, ਸਾਨੂੰ ਲਿਖ ਕੇ ਦੇ ਦਿਓ ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਸੰਸਥਾਵਾਂ ਹੈਗੀਆਂ, ਅਸੀਂ ਉਹਨਾਂ ਕੋਲ ਬਣਵਾ ਲਾਂਗੇ। ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਅਸੀਂ ਆਪਣਾ ਪੈਸਾ ਹੀ, ਤੁਸੀਂ ਸਾਡਾ ਪੈਸਾ ਹੀ ਸਾਡੇ ਤੇ ਲਾਣਾ, ਸਾਡੀ ਜੀਐਸਟੀ ਜੋ ਸਾਡੇ ਇਨਕਮ ਟੈਕਸ ਤੋਂ ਤੁਸੀਂ ਜਿਹੜਾ ਪੈਸਾ ਸਾਡੇ ਤੇ ਲਾਣਾ, ਸਾਨੂੰ ਤੁਸੀਂ ਭਿਖਾਰੀ ਬਣਾ ਕੇ ਰੱਖਿਆ ਹੋਇਆ, ਅਸੀਂ ਹੱਥ ਫੈਲਾ ਕੇ ਬੈਠੇ ਆ, ਜਦ ਕਿ ਸਾਡਾ ਰਾਈਟ ਆ ਇਹ। ਇਹ ਸਾਡੇ ਰਾਈਟ ਆ, ਸਾਡੇ ਰਾਈਟ ਸਾਨੂੰ ਨਹੀਂ ਮਿਲਦੇ ਪਏ। ਆਪਣੇ ਰਾਈਟ ਲੈਣ ਲਈ ਹੁਣ ਸਾਨੂੰ ਜੋ ਵੀ ਤਿੱਖਾ ਕਰਨਾ ਪਊਗਾ, ਉਹ ਤਿੱਖਾ ਅਸੀਂ ਕੰਮ ਕਰਾਂਗੇ ਜੀ ਅਸੀਂ।
ਜੀ, ਰੇਲਵੇ ਰੋਡ ਦੇ ਰਿਗਾਰਡਿੰਗ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਦਾ, ਹੋਰ ਵੀ ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਆਪਣੇ ਰੇਲਵੇ ਰੋਡ, ਗੀਤਾ ਭਵਨ ਰੋਡ, ਸਲੋਹ ਰੋਡ ਜਾਂ ਸਾਰੇ ਪੂਰੇ ਸ਼ਹਿਰ ਦੇ ਸਾਰੇ ਵਪਾਰੀਆਂ ਨੂੰ ਇੱਕ ਸੱਦਾ ਹੈ ਕਿ ਤੁਸੀਂ ਮੰਗਲਵਾਰ ਨੂੰ ਸਵੇਰੇ 9 ਵਜੇ ਚੰਡੀਗੜ੍ਹ ਚੌਂਕ ਸਾਡੇ ਨਾਲ ਖੜੇ ਹੋਵੋ, ਸਾਡਾ ਸਾਥ ਦਿਓ ਤਾਂ ਕਿ ਅਸੀਂ ਇਸ ਰੋਡ ਨੂੰ ਅਸੀਂ ਬਿਲਕੁਲ ਠੀਕ ਕਰ ਸਕੀਏ।
ਜਿੱਦਾਂ ਕਿ ਗੁਲਾਟੀ ਭਾਈ ਸਾਹਿਬ ਨੇ ਦੱਸ ਦਿੱਤਾ, ਇਹ ਪਰਦੇਸੀ ਜੀ ਤੁਹਾਨੂੰ ਵੀ ਪਤਾ, ਇਹ ਅੱਜ ਦੀ ਗੱਲ ਨਹੀਂ ਹੈ, ਇਹ ਸਾਲ ਡੇਢ ਸਾਲ ਹੋ ਗਏ ਆ ਦੁਕਾਨਦਾਰਾਂ ਨੂੰ ਬੇਵਕੂਫ ਬਣਾ ਰਹੇ ਆ ਔਰ ਬਿਲਕੁਲ ਦੁਕਾਨਦਾਰਾਂ ਦਾ ਕੰਮ ਠੱਪ ਹੋ ਚੁੱਕਾ। ਹੁਣ ਇਹ ਇਸ ਚੀਜ਼ ਦਾ ਨਹੀਂ ਹੈ ਪਤਾ, ਪਹਿਲਾਂ ਤਾਂ ਇਹਨਾਂ ਨੇ 10 ਸਤੰਬਰ ਦਿੱਤੀ ਸੀ, ਉਸ ਤੋਂ ਬਾਅਦ ਕਹਿੰਦੇ ਜੀ ਵੀ ਆਪਣੇ 10 ਸਤੰਬਰ ਨੂੰ ਅਸੀਂ ਸ਼ੁਰੂ ਕਰ ਦੇਵਾਂਗੇ। 9 ਸਤੰਬਰ ਨੂੰ ਇਹਨਾਂ ਦਾ ਟੈਂਡਰ ਪਾਸ ਵੀ ਹੋ ਗਿਆ, ਹੁਣ ਇਹ ਅੱਜ 19 ਤਰੀਕ ਹੋ ਗਈ। ਇਹ ਕਾਰਨ ਨਹੀਂ ਸਮਝ ਆਇਆ, ਇਹ ਮਤਲਬ ਬਣਨੀ ਆ ਜਾਂ ਨਹੀਂ ਬਣਨੀ। ਹੁਣ ਅਸੀਂ ਇਸੇ ਮਤਲਬ ਮੁੱਦੇ ਤੇ ਆ, ਮੰਗਲਵਾਰ ਨੂੰ 9 ਤੋਂ 12 ਸ਼ਹਿਰ ਬੰਦ ਕਰਕੇ ਨਾ ਅਸੀਂ ਚੰਡੀਗੜ੍ਹ ਚੌਂਕ ਤੇ ਧਰਨਾ ਦਿੱਤਾ। ਜੇ ਉਹਦਾ ਹੱਲ ਨਿਕਲ ਗਿਆ ਠੀਕ ਆ, ਨਹੀਂ ਤਾਂ ਉਸ ਤੋਂ ਫਰਦਰ ਅਸੀਂ ਕਿਆ ਕਾਰਵਾਈ ਕਰਨੀ ਆ, ਉਹ ਅਸੀਂ ਉੱਥੇ ਬੈਠ ਕੇ ਆਪਣੀ ਮੀਟਿੰਗ ਕਰਕੇ ਅਸੀਂ ਆਪਣੇ ਸੰਸਥਾ
ਮੈਂ Bahadur Chand Arora, District President, Ration Depot Holder Nawanshahr, ਔਰ ਮੈਂ ਇਸ ਗੱਲ ਦੇ ਆਪ ਨੂੰ ਸੂਚਨਾ ਦਿੰਦਾ ਕਿ ਸਾਡੇ ਨਵਾਂਸ਼ਹਿਰ ਦੇ ਵਿੱਚ 90-92% ਜਿਹੜੇ ਆ eKYC ਜਿਹੜੀ ਆ ਮੁਕੰਮਲ ਹੋ ਗਈ ਆ। ਜਿਹੜੀ 8-10% ਜਿਹੜੀ ਰਹਿੰਦੀ ਆ, ਉਹ ਕੁਝ ਬੰਦਿਆਂ ਦੇ ਐਡਰੈਸ ਨਹੀਂ ਮਿਲ ਰਹੇ, ਕੁਝ ਬੰਦੇ ਆਪਣਾ ਮਕਾਨ ਬਦਲ ਕੇ ਸ਼ਿਫਟ ਕਰਕੇ ਚਲੇ ਗਏ ਆ। ਉਹ ਕਈ ਬੰਦਿਆਂ ਦੇ ਜਿਹੜੇ ਆ ਮੋਬਾਈਲ ਜਿਹੜੇ ਆ ਉਹ ਬੰਦ ਆਉਂਦੇ ਆ, ਜਾਂ ਕੋਈ ਜਿਹੜਾ ਆ ਆਪਣੇ ਜਿੱਥੇ ਰਹਿੰਦੇ ਸੀ ਉਹਨਾਂ ਦੇ ਗੁਆਂਢੀਆਂ ਦਾ ਮੋਬਾਈਲ ਦਿੱਤਾ ਹੁੰਦਾ ਸੀ, ਉਹਦੇ ਨਾਲ ਸਾਨੂੰ ਸੰਪਰਕ 'ਚ ਉਹ ਨਹੀਂ ਆ ਰਹੇ ਹੈਗੇ। ਇਸ ਕਰਕੇ ਜਿਹੜੇ 8-10% ਲੋਕ ਰਹਿੰਦੇ ਆ, ਉਹ ਜੇ ਮੇਰੀ ਆਵਾਜ਼ ਨੂੰ ਸੁਣਦੇ ਹੋਣ ਤਾਂ ਜਲਦੀ ਤੋਂ ਜਲਦੀ ਆਪਣੇ ਡਿਪੋ ਤੇ ਜਾਣ, ਆਪਣੀ eKYC ਕਰਾ ਲੈਣ, ਤਾਂ ਕਿ ਜਿਹੜੇ 8% ਵੀ ਜਿਹੜੇ ਸਾਡੇ ਰਹਿੰਦੇ ਆ ਉਹ ਇਸ ਚੀਜ਼ ਤੋਂ, ਰਾਸ਼ਨ ਤੋਂ ਵਾਂਝੇ ਨਾ ਰਹਿ ਜਾਣ ਔਰ ਜਲਦੀ ਤੋਂ ਜਲਦੀ ਇਹ ਕੰਮ ਜ਼ਰੂਰ ਕਰਨ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।